ਖਿਲਾਵਾਂਗੇ ਤੁਹਾਨੂੰ ਮੈਗੀ ਆਪਾਂ।
ਕਿਰਨ ਬਾਲਾ ਸਾਡੀ ਮੰਮੀ ਮੇਰੇ ਨਾਲ। ਦੋਸਤੋ, ਕਿਰਨ ਬਾਲਾ ਆ।
ਪਰੇ ਹੋ, ਲੰਘਣ ਦੇ।
ਕੀ ਗੱਲ ਆ, ਬਲੌਗ ਚ ਆਉਣਾ ਜਾਂ ਨਹੀਂ? ਦੋਸਤੋ, ਮੇਰੇ ਨਾਲ ਗੁੱਸੇ ਆ ਮੇਰੀ ਮੇ ਮੇਰੀ ਮੰਮੀ। ये देखो, आपके लिए क्या लेकर आया हूँ।
ਹਾਏ ਹਾਏ, ਇਤਨੀ ਨਹੀਂ ਆਣੀ ਮੈਂ।
ਇੰਨੀ ਦੇਰ ਵੀ ਕੋਣ ਲੱਗਾ, ਨਹੀਂ ਤਾਂ ਬਣੀ ਆ।
ਹੈ।
ਹੂੰ ਸਕੀਮੀ ਬਹੁਤ ਮੰਮੀ ਨੂੰ ਤਾਂ
ਮੈਗੀ ਬਣਾ ਕੇ ਲਿਆਇਆ।
ਦਾ ਵੇ। ਓਏ, ਸਮਾਈਲ ਦੇਖੋ, ਸਮਾਈਲ।
ਹੂੰ।
ਲੋ ਵੀ ਮੇਰੇ ਵੀਰੋ, ਮੈਗੀ ਲੱਗੀ ਆ ਬਣਨ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ, ਤਸੱਲੀ ਕਰਾਓ ਮੈਗੀ
ਸਾਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਗਾ।
ਪੂਰੀ।
ਦੀ। ਤੇ ਲੱਗੇ ਆ ਜੀ ਮੈਗੀ ਬਣਾਉਣਾ, ਮੈਂ ਤੇ ਮੰਨੂ ਤੇ ਨਾਲ ਮੰਮੀ ਮੇਰੀ ਕਿਰਨ ਬਾਲਾ ਜੀ। ਅੱਜ ਮੇਰੇ ਨਾਲ ਗੁੱਸੇ ਆ ਮੇਰੀ ਮਿਸ ਪੂਜਾ
ਜੇ ਤੈਨੂੰ ਗੁੱਸੇ, ਮੈਨੂੰ ਲੈ ਜਾ।
ਜੀ। ਦੋਸਤੋ,
ਕੀ ਹਾਲ ਚਾਲ ਹੈ ਤੁਹਾਡੇ?
ਠੀਕ ਠਾਕ ਆ ਸਾਰੇ ਹੀ? ਦੋਸਤੋ, ਗੱਲ ਹੈਗੀ ਇਦਾਂ ਵੀ ਕੱਲ੍ਹ ਦਾ ਜਿਹੜਾ ਸ਼ਡਿਊਲ ਬਹੁਤ ਬਿਜ਼ੀ ਚੱਲਣ ਡਿਆ ਸੀ ਤੇ ਅੱਜ ਆਪਣਾ ਜਿਹੜਾ ਟਾਈਮ ਲੱਗਾ ਆ ਵੀ ਬਲੌਗ ਬਲੂਗ ਬਣਾ ਲਈਏ ਵੀ ਚਲੋ ਵੀ ਬਲੌਗ ਕਿਹੜੇ ਪਰਪਸ ਤੇ ਆਉਣ ਲੱਗਾ ਆ, ਪਰਪਸ ਹੀ ਹੁੰਦਾ ਨਾ,
ਲੈ ਗਈ।
ਹੂੰ।
ਤੁਹਾਨੂੰ ਤਾਂ ਆਪ ਨਹੀਂ ਪਤਾ। ਤੇ
ਹਾਂ, ਪਰਪਸ ਤੇ ਹੀ।
ਲੱਗੇ ਆ ਜੀ ਬਣਾਉਣ। ਇਹ ਆ ਜੀ ਸਾਡੇ ਮੂਹਰੇ ਆ ਗਿਆ ਜੀ ਪਿਆਜ਼, ਇੱਕ ਆਲੂ। ਆਹ ਕਿਹਨੇ ਕੱਟਿਆ ਪਿਆਜ਼? ਇੰਨੇ ਕੁ ਪਿਆਜ਼। ਇੱਧਰ ਪਈ ਹੈ ਮੈਗੀ। ਮੈਗੀ ਹੈਗੀ ਇੱਕ ਪਰਾਤ, ਇੱਕ ਪਰਾਤ ਮੈਗੀ ਦੀ ਬਣਾਉਣੀ ਅੱਜ। ਲੰਗਰ ਲਾਉਣਾ ਮੈਗੀ ਦਾ। ਜਿੰਨੇ ਬੰਦੇ ਮੈਨੂੰ ਫੋਲੋ ਕਰਦੇ ਆ, ਉਹਨਾਂ ਨੂੰ ਇੱਕ ਇੱਕ ਪਲੇਟ ਮੈਗੀ ਦਿੱਤੀ ਜਾਊਗੀ। ਫੋਟੋ ਪਿਆਜ਼ ਕੱਟ। ਲੋ ਵੀ ਦੋਸਤੋ,
ਚੱਲਣ ਲੱਗੇ ਹਥਿਆਰ ਹੁਣ।
ਹਥਿਆਰ ਲੱਗਾ ਚਲਾਉਣ ਮੈਂ ਬਿਨਾਂ ਪੁੱਛੇ ਦੱਸੇ। ਮੰਨੂ ਦੇ ਮਾਰੀ ਕਰਦ। ਚੱਲ ਉੱਠ
ਤੇ ਸਿਕਸ ਪੈਕ ਤੋੜ ਦੇਣਾ ਮੇਰਾ।
ਉੱਠ, ਪਿਆਜ਼ ਕੱਟ ਫੜ। ਮੈਂ ਬਲੌਗ ਬਣਾਉਂਦਾ, ਤੂੰ ਪਿਆਜ਼ ਕੱਟ। ਦੋਸਤੋ, ਇਹ ਹੈਗਾ ਮੰਨੂ। ਮੰਨੂ ਦੇਖੋ ਪਿਆਜ਼ ਕੱਟਦਾ। ਉਹ ਕੱਟ ਕਿੱਦਾਂ ਚਲਾਉਂਦੇ ਆ, ਅੰਗੂਠਾ ਨਾ ਲਾ ਲਈ। ਉਹ ਆ ਕਰਦਾ ਆ ਆ ਗਈ।
ਉਹ ਭਰਾਵਾ, ਬਹਿ ਜਾ ਆਰਾਮ ਨਾਲ, ਮੈਂ ਪਹਿਲੀ ਵਾਰੀ ਕੱਟਣ ਲੱਗਾ।
ਲੈ ਦੋਸਤੋ, ਦੱਸਿਓ ਸਹੀ ਕੱਟਦਾ ਪਿਆ ਪਿਆਜ਼?
ਵੀ ਜਾਣੀ ਯਾਰ, ਇੱਥੇ ਕੋਈ ਬਾਤ ਨਹੀਂ।
ਤੂੰ ਪਿਆਜ਼ ਤਾਂ ਤੂੰ ਬੜਾ ਵਧੀਆ ਕੱਟਿਆ ਤੂੰ। ਹੂੰ ਆ ਕਰਦਾ ਆ।
ਹੂੰ, ਗਲਾਈ ਚਲਾਉਣਾ ਨਹੀਂ ਆਉਂਦਾ, ਹਾਂ ਕਰਦਾ ਕਹਿੰਦਾ।
ਮੈਨੂੰ ਬਾਬੇ ਦੇ ਜਾਣ ਦਾ ਇੰਤਜ਼ਾਮ ਕਰੀਏ।
ਭੇਜਦਾ ਬਾਬੇ ਦੇ ਨੂੰ ਛੱਡ ਕੇ ਨਾ ਉਹ ਪੀਣ ਗਾਹੀ ਤੈਨੂੰ ਬਾਬੇ ਬਾਲਕ ਨਾਲ ਲਾਣਾ ਮੈਂ ਮੋਟਰ ਤੇ ਸਪਲੈਂਡਰ ਤੇ। ਸਾਨੂੰ ਵੀ ਕੱਲ ਨੂੰ ਸ਼ਨੀਵਾਰ ਸਾਡਾ ਵੀ ਦਿਲ ਕਰਦਾ ਜਾਣ ਨੂੰ, ਅਸੀਂ ਵੀ ਦੁਪਹਿਰੇ ਬਾਅਦ ਨਿਕਲ ਜੇ ਕਿਸੇ ਪਾਸੇ ਪੀਣ ਗਾਇਆ ਨੂੰ।
ਮੈਂ ਲੱਗੀ ਮੈਂ ਲੱਗੀ ਫੋਨ ਕਰਨ, ਦੋ ਹਜ਼ਾਰ ਰੁਪਈਆ ਘੱਲੋ।
ਨਹੀਂ,
ਲੋ ਵੀ ਦੋਸਤੋ, ਅੱਜ ਬਣ ਲੱਗੀ ਆ ਮੈਗੀ। ਤੁਸੀਂ ਦੇਖੋ ਮੰਨੂ ਇਹ ਪਿਆਜ਼ ਕੱਟਣ ਦਿਆ ਆ।
ਇਹਨੂੰ ਗੱਲ ਕਰ।
ਦੋਸਤੋ, ਮੰਨੂ ਪਿਆਜ਼ ਕੱਟਦਾ ਵੀ ਚੈੱਕ ਕਰ ਸਕਦੇ ਆ ਜੀ। ਮਾਂ ਨੇ ਅੰਕਲ ਦਾ ਮੁੰਡਾ ਮੰਨੂ।
ਨਹੀਂ, ਬੀਬੀ ਨੇ
ਇਹ ਮੇਰੀ ਮੰਮੀ ਫੋਨ ਤੇ ਲੱਗੀ ਆ, ਮਿਸ ਪੂਜਾ ਕਿਰਨ ਬਾਲਾ ਸਾਡੀ ਮੰਮੀ ਮੇਰੇ ਨਾਲ।
ਸੌਰਵ ਨੇ।
ਦੋਸਤੋ, ਕਿਰਨ ਬਾਲਾ ਆ।
ਪਰੇ ਹੋ, ਲੰਘਣ ਦੇ।
ਕੀ ਗੱਲ ਆ, ਬਲੌਗ ਚ ਆਉਣਾ ਜਾਂ ਨਹੀਂ? ਦੋਸਤੋ, ਮੇਰੇ ਨਾਲ ਗੁੱਸੇ ਆ ਮੇਰੀ ਮੇ ਮੇਰੀ ਮੰਮੀ।
ਹਾਂ ਹਾਂ।
ਤੁਝ ਮੇ ਰੱਬ ਦਿਸਤਾ ਹੈ ਯਾਰਾ, ਮੈਂ ਕਿਆ ਕਰੂੰ।
ਹੈ।
ਦੋਸਤੋ, ਔਖਾ ਹੀ ਹੈ ਕੰਮ, ਇੱਧਰ ਨੂੰ ਆ ਜਾਓ ਕੈਮਰਾ ਲੈ ਕੇ।
ਉਦੋਂ ਦੀ ਉਹਨਾਂ ਗੱਲ ਕੀਤੀ ਜਿੱਦਾਂ ਤੂੰ ਕਿਹਾ ਸੀ, ਉਦਾਂ ਹੀ ਕੀਤੀ ਸੀ ਉਹਨਾਂ।
ਲੋ ਵੀ ਦੋਸਤੋ, ਪਿਆਜ਼ ਮੰਨੂ ਨੇ ਉਹ ਹੈਲੋ, ਆਪਾਂ ਖਾਣੇ, ਪਸ਼ੂਆਂ ਨੂੰ ਨਹੀਂ ਪਾਉਣੇ।
ਹੈ। ਆਹੋ, ਉਦੋਂ ਦਾ ਹੀ ਕਿਹਾ ਸੀ, ਉਦੋਂ ਤੇ ਲਾਡੋ ਤੇ ਰੁਕ ਗਿਆ ਸੀ।
ਛੋਟੇ ਕੱਟ, ਛੋਟੇ ਕੱਟ, ਛੋਟੇ।
ਇਹ ਜਦੋਂ ਕੜਾਈ 'ਚ ਗਏ ਨਾ, ਨਿੱਕੇ ਨਿੱਕੇ ਹੋ ਜਾਣੇ।
ਹੈਂ?
ਹਾਂਜੀ।
ਅੱਛਾ ਅੱਛਾ। ਉਹ ਵੀ ਦੋਸਤੋ, ਮੰਨੂ ਨੇ ਚੱਕ ਲਿਆ ਆ ਸਮਾਨ।
ਖਿਲਾਵਾਂਗੇ ਤੁਹਾਨੂੰ ਮੈਗੀ ਆਪਾਂ।
ਲੋ ਵੀ ਦੋਸਤੋ,
ਆਹ ਦੇਖ ਲਓ, ਵੱਡਾ ਪੈਕਟ ਤੁਸੀਂ ਦੇਖ ਸਕਦੇ ਹੋ ਪੂਰਾ ਮੈਗੀ ਦਾ ਸੀਗਾ।
ਖੋਲਤਾ ਮਾੜੇ ਖਿਲਾਰ ਨਾ ਪਤਾ ਵੀ ਲੱਗ ਖੋਲਿਆ ਖਿਲਾਰ।
ਖੋਲਤਾ।
ਦੋ ਦੋ ਦੋਸਤੋ और तो बेइज्जती कराई।
ਛਟਾ ਦੇ ਦੇ ਬਾਅਦ ਪਹਿਲੇ ਜੇ ਕਹਿੰਦਾ ਖਿਲਾਰ ਵੀ ਸਹੀ।
दोस्तों, अभी मैं इसको ऑन कर रहा हूँ। ਦੋਸਤੋ, ਇਗਨੋਰ ਕਰ ਦਿਓ ਆ ਚੀਜ਼ ਨੂੰ, ਇਹਨੂੰ ਇਗਨੋਰ ਕਰ ਦਿਓ। ਇੱਦਾਂ ਦਾ ਹੀ ਕੰਮ ਆ, ਪਹਿਲੇ ਦੱਸ ਦਵਾਂ ਮੈਂ। ਇਹਨੂੰ ਵੀ ਇਗਨੋਰ ਕਰ ਦਿਓ ਚੁੱਲ੍ਹੇ ਨੂੰ ਹੈ।
ਇਹਨੂੰ ਕਰੰਟ ਲੱਗ ਗਿਆ ਸੀਗਾ ਪਿੱਛੇ ਆ ਥੋੜੇ ਦਿਨ ਤੋਂ ਪਹਿਲਾਂ ਬਿਜਲੀ
ਬਿਜਲੀ ਘੱਟ ਵੱਧ ਆ ਗਈ ਸੀ, ਕਰੰਟ ਲੱਗ ਗਿਆ। ਤੂੰ ਤੂੰ ਪਰਾਜੇ ਵੱਜੀ ਜਾਂਦਾ ਓਏ, ਉਹ ਕੀ ਹੋਇਆ?
ਉਹ ਬਿਜਲੀ ਚੁੱਲ੍ਹੇ ਤੇ
ਬਿਜਲੀ ਬਿਜਲੀ ਸਵੀ ਜਾ ਗਈ।
ਬਿਜਲੀ ਆ ਚੁੱਲ੍ਹੇ ਤੇ ਪਈ।
ਆਹ ਦੇਖੋ ਦੋਸਤੋ, ਚੁੱਲ੍ਹੇ ਤੇ ਪੈ ਗਈ ਬਿਜਲੀ। ਮੈਗੀ ਹੋ ਗਈ, ਮੈਗੀ ਤਿਆਰ ਹੋ ਗਈ ਆਪਣੇ ਆਪੇ।
ਚੱਕ ਕੜਾਈ ਫੜਾ ਯਾਰ ਕੜਾਈ ਨੂੰ।
ਕਿਹਨੂੰ? ਕੜਾਈ ਨੂੰ
ਹਾਂ
ਇੱਕ ਤਾਂ
ਸੱਚ, ਹਰੀਆਂ ਮਿਰਚਾਂ
ਲਿਆਉਣੀਆਂ ਉੱਪਰੋਂ ਆ ਪਈਆਂ ਆ ਗਈ।
ਆਓ ਚੱਕ।
ਇਹਨੂੰ ਲੈ ਕੈਮਰੇ ਚ ਲਿਆਉਣ ਇਹਨੂੰ ਲੈ ਇਹਨੂੰ ਸਾਈਡ ਇਹਨੂੰ ਸਾਈਡ ਤੇ।
ਨਹੀਂ, ਆ ਸਹੀ ਹੈ ਤੇ ਗਰਮੀ ਦਾ ਮਾਹੌਲ ਹੈ ਤਾਂ ਕਰਕੇ ਲੱਗਦਾ। ਇੱਧਰ ਹੋ ਯਾਰ।
ਉਹਨਾਂ ਪੱਕੀ ਕਰ। ਉਹ ਇੱਕ ਹੀ ਚੱਜ ਦੀ ਆ, ਬਾਕੀਆਂ ਨੂੰ ਬਾਕੀਆਂ ਮਿਲ ਗਈ, ਮਿਲ ਗਈ ਭਾਈ, ਕੋਮਾ ਚ ਗਈ ਉਹ।
ਬਾਕੀ ਕੋਮਾ।
ਬਾਹਰ ਦੋ ਮਿੰਟ ਬੰਦ ਕਰ ਲਾ ਬਲੌਗ ਨੂੰ ਯਾਰ।
ਤੂੰ ਇੱਕ ਪਿਆਜ਼ ਵੇਲਾ ਧੋਣੇ ਆ, ਪਿਆਜ਼ ਇੱਦੇ ਮੁੜ ਕੇ ਪੈ ਜਾਣੇ ਆ।
ਧੋਣੇ ਆ ਪਿਆਜ਼ ਦੇ, ਧੋ ਪਿਆਜ਼ ਵਿੱਚ।
ਉਹ ਫੜਾ ਭਾਂਡਾ ਜਿਹਾ।
ਕਿਹੜਾ?
ਕੋਈ ਵੀ ਫੜਾ।
ਇੱਥੇ ਧੋਲਾ ਪਿਆਜ਼, ਇੱਥੇ ਧੋਲਾ, ਧੋਲਾ ਪਿਆਜ਼ ਸਿੱਟ ਵਿੱਚ। ਮੰਮੀ ਆਇਆ ਬਲੌਗ ਚ। ਮੰਮਾ ਜੀ ਆ ਜਾਓ ਬਲੌਗ ਚ।
ਮਾਰੀਏ ਫੇ ਅੰਬਰਸਰ ਦਬਕਾ।
ਆਹੋ,
ਸਤਾਇਆ।
ਕੋਠੇ ਤੇ ਤੇਲ ਤਾਂ ਪਾਵਾਂ ਇਹ ਚ ਮੈਨੂੰ। ਤੇਲ ਚ ਬਣਾਉਣੀ ਆ ਜਾਂ ਦੇਸੀ ਘੀ ਚ ਬਣਾਉਣੀ?
ਪਾ ਦੇ, ਪਾ ਦੇ। ਲੈ। ਉਹ ਸੱਚ, ਤੈਨੂੰ ਇੱਕ ਗੱਲ ਦੱਸਣੀ ਸੀਗੀ।
ਦੇ ਤਾਂ ਬਹੁਤ ਤੇਲ ਨਾਲ ਹੈ।
ਤੈਨੂੰ ਇੱਕ ਗੱਲ ਦੱਸਣੀ ਸੀ।
ਕਿਹੜੀ ਕਿਹੜੀ?
ਬਾਅਦ ਚ ਦੱਸਦਾ ਮੈਂ।
ਕਰਾਂ ਬੰਦ?
ਆਹ ਭਰਾਵਾ।
ਲੋ ਜੀ, ਮਨੂਨ ਹੀ ਪਿਆਜ਼ ਧੋਂਦੇ ਆ। ਕੌਣ ਬਣੇਗਾ ਕਰੋੜਪਤੀ? ਪਿਆਜ਼ਾਂ 'ਚ ਲੱਭਣਾ ਰੁਪਈਆ। ਚੱਲ ਵੀ, ਅੱਧਾ ਨਾ ਸਿੱਟੀ ਵਿੱਚ ਉਹਦੇ।
ਗਿੱਲੇ ਆ ਨਾ?
ਗਿੱਲੇ ਆ, ਦੇਖੀ ਬਾਜ ਕਿੱਦਾਂ ਆਉਂਦੀ ਤੜ ਤੜ।
ਬਾਲ ਦਾ ਤਾਂ ਕੋਈ ਨਾ ਅੱਗ ਨਾ ਪੈ ਜਾਵੇ।
ਪਾ ਕੇ ਦੇ ਤਾਂ ਮਾੜਾ ਕੀ ਬਣਦਾ, ਮਾੜਾ ਦੇਖ ਤਾਂ ਸਹੀ। ਹਾਂ, ਤੇਲ ਲੂਸ ਗਿਆ। ਸਿੱਟ ਸਿੱਟ ਦੇ, ਸਿੱਟ ਦੇ।
ਪਰੇ ਪਰੇ।
ਉਹ ਆ ਗਈ। ਸਿੱਟ ਵਿੱਚ ਸਾਰੇ ਹੀ, ਸਾਰੇ ਸਿੱਟ ਦੇ ਮੰਮਾ ਨਾ ਟਾਈਮ ਹੋਰ ਫੇਰ ਕੀ ਹੋਇਆ ਗਿੱਲੇ ਤਾਂ ਦੇਖੀ।
ਗਿੱਲੇ ਆ।
ਬਸ ਉਦਾਂ ਵੀ ਅੱਗੇ ਵੀ ਸਿੱਟਣ ਤੇ ਜ਼ਿਆਦਾ ਹੋਣ ਦਿਆ ਉਹ। ਬਸ ਸਿੱਟ ਸਿੱਟ। ਓਕੇ ਓਕੇ, ਚੱਕ ਦੇ ਕੰਮ। ਉਹ ਵੀ ਦੋਸਤੋ, ਮੈਗੀ ਦੇ ਵਿੱਚ ਪਾਤੇ ਆਪਾਂ ਪਿਆਜ਼, ਚੈੱਕ ਕਰ ਸਕਦੇ ਤੁਸੀਂ। ਉਹ ਮੈਗੀ ਦੇ ਵਿੱਚ ਨਹੀਂ, ਕੜਾਈ ਦੇ ਵਿੱਚ ਪਾਤੇ ਆ ਪਿਆਜ਼। ਤੇ ਉਹ ਲਿਆ ਮਾੜਾ ਜਿਹਾ ਖੁਰਪਣੀ ਜੀ ਚੱਕ ਇੱਥੋਂ, ਇਹਨੇ ਕਰ ਦਈਏ। ਉਹ ਹੋਰ ਦੇ, ਦੂਜੀ ਕਿੱਥੇ ਖੁਰਪਣੀ?
ਉਹ ਚਮਚਾ ਲਿਆ।
ਆਹ ਚਮਚ ਦੇ ਦੇ। ਦੋਸਤੋ, ਇਗਨੋਰ ਕਰਿਓ, ਚਮਚਾ ਏਦਾਂ ਦਾ ਹੀ ਆ ਘਰੇ।
ਇੱਥੇ ਜਿਹੜਾ ਵੱਡਾ ਚਮਚਾ ਸੀਗਾ, ਉਹ ਪਿਛਲੇ ਥੋੜੇ ਦਿਨਾਂ 'ਚ ਚੋਰੀ ਹੋ ਗਿਆ ਜਦੋਂ ਅਸੀਂ ਗਏ ਸੀ ਚੰਡੀਗੜ੍ਹ।
ਉਹਨੂੰ ਚੱਕ ਕੇ ਲੈ ਜਾਓ ਘਰੋਂ ਕੋਈ।
ਇਹਨੂੰ ਥੋੜਾ ਜਿਹਾ ਹੁਣ ਪਕਾ ਲਈਏ, ਪਕਾ ਕੇ ਕਰਦੇ ਬਲੌਗ ਆਨ। ਲੋ ਜੀ, ਇਦਾਂ ਮਿਰਚਾਂ ਸੀਗੀਆਂ ਆਪ ਲਈਆਂ ਪਹਿਲਾਂ, ਤਾਂ ਕਰਕੇ ਅਸੀਂ ਹੱਸਦੇ ਪਏ ਸੀ। ਜਿਹੜੀਆਂ ਮਿਰਚਾਂ ਦੂਜੀਆਂ ਸਾਨੂੰ ਲੱਭ ਗਈਆਂ ਆ ਅਸਲੀ, ਜਿਹੜੀ ਤਾਜ਼ੀਆਂ ਤਾਜ਼ੀਆਂ ਤੋੜੀਆਂ ਬੂਟੇ ਨੂੰ, ਜਿਹੜੀਆਂ ਜੀਂਦੀਆਂ ਆ, ਜਿਹੜੀਆਂ ਮਰੀਆਂ ਸੀ ਉਹ ਦੇਖੋ, ਚੈੱਕ ਕਰੋ।
ਜਿਹੜੀਆਂ ਜੀਂਦੀਆਂ ਆ।
ਤੇ ਆਪਣੇ ਜਿਹੜੇ ਪਿਆਜ਼ ਆ ਥੋੜੇ ਜਿਹੇ ਹਜੇ ਕੰਮ ਕੱਚਾ ਹੀ ਆ ਕੰਮ ਅਜੇ, ਪੱਕਾ ਹੋ ਜਾਵੇ ਫਿਰ ਦੇਖਦੇ ਆ ਇਹਦੇ ਵੱਲ। ਮੈਗੀ ਆਪਣੀ ਇੱਕ ਪਰਾਤ ਪਈ ਆ ਤੁਹਾਡੇ ਸਾਹਮਣੇ। ਮੈਨੂੰ ਵੀ ਮਿਰਚਾਂ ਕੱਟਣ ਦੇ ਆ ਜੀ, ਦੇਖ ਲਓ ਉਹਨੇ ਮਿਰਚਾਂ ਰੱਬ ਨੂੰ ਹਲਦੀ ਹੁਲਦੀ ਪਾ। ਜਿਹੜੇ ਆਪਣਾ ਪਿਆਜ਼ ਆ ਉਹ ਰੰਗ ਉਹਨਾਂ ਦਾ ਜਿਹੜਾ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਪਿਆਜ਼ਾਂ ਦਾ ਰੰਗ ਕਹਿੰਦੇ ਆ ਨਿਖਰ ਗਿਆ ਆ। ਲੋ ਵੀ ਬਾਬਿਓ, ਪਿਆਜ਼ ਆ ਜਿਹੜੇ ਨਿਖਰ ਗਏ ਆ। ਬਾਕੀ ਸਮਾਨ ਪਾ ਮਨੂੰ ਓਏ, ਮਿਰਚਾਂ ਪਾ, ਲੂਣ ਪਾ, ਹਲਦੀ, ਸਾਰਾ ਕੁਝ ਸਿੱਟ ਵਿੱਚ। ਉਹ ਚੋਂ ਕੱਢ ਲਾ ਓਏ, ਉਹ ਚੱਕਦਾ, ਆਹ ਚੱਕਦਾ ਡੱਬਾ। ਲੋ ਵੀ ਦੋਸਤੋ, ਆਪਾਂ ਪਾਵਾਂਗੇ, ਪਹਿਲਾਂ ਪਾਵਾਂਗੇ ਹਲਦੀ ਜਿੰਨੀ ਕੁ ਚਾਹੀਦੀ ਆ। ਚੱਕ ਦੇ ਕੰਮ ਬਸ। ਆ ਲੋ ਜੀ, ਹਲਦੀ ਪਾਤੀ।
ਨਮਕ,
ਪਾਓ ਨਮਕ ਵੀ ਇਹਨਾਂ ਦੇ।
ਲਾਲ ਮਿਰਚ ਵਾਲੀਆਂ ਨੇ ਇੱਧਰ ਦੇ।
ਪਾ ਦੇ ਲਾਲ ਮਿਰਚਾਂ ਵੀ ਪਾਤੀਆਂ, ਚੱਕਦੀਆਂ ਲਾਲ ਮਿਰਚਾਂ। ਬਸ ਉਹ ਜ਼ਿਆਦਾ ਹੋ ਗਿਆ ਕੰਮ। ਲਓ ਜੀ, ਲਾਲ ਮਿਰਚ, ਨਮਕ ਪਾਇਆ ਨਹੀਂ?
ਨਮਕ ਤਾਂ ਬਾਅਦ ਚ ਪਾਉਂਦੇ ਆ। ਬਾਅਦ ਚ।
ਪਾ ਦੇ ਨਮਕ ਵੀ ਹੁਣੇ ਸਿੱਟ ਦੇ ਨਮਕ ਦੀ ਵਿੱਚ। ਬਸ ਕਰਾਰੇ ਰੱਖਣਾ ਕੰਮ। ਉਹ ਕਹਿੰਦਾ ਯਾਰ ਆਹ ਥੱਲੇ ਉਹ ਲਿਆ ਲਿਆਂਦਾ ਨਹੀਂ ਯਾਰ ਉਹ ਦੋ ਵਾਰੀ। ਚੱਕ ਵੀ, ਚੱਲ ਵੀ ਹੁਣ ਪਾ ਪਾਣੀ। ਪਾਣੀ ਪਾਉਣਾ ਨਾ ਤੜਕੇ ਹਨਾ।
ਇਹ ਤਾਂ ਸਿੱਧੀ ਮੈਗੀ ਸਿੱਟ ਤੜਕੇ 'ਚ।
ਮੈਗੀ ਮੰਮਾ ਕਿੱਦਾਂ ਸਿੱਟ ਦੇਵਾਂ? ਅੱਧੀ ਸਿੱਟ ਦੇਵਾਂ ਮੈਗੀ ਵਿੱਚ?
ਹਾਂ, ਪਹਿਲਾਂ ਸਿੱਟ ਮੈਗੀ।
ਅੱਧਾ ਹੀ ਤੋੜਨੀ ਨਹੀਂ ਇਹ?
ਤੋੜ ਦੇ।
ਚੱਕ ਵਿੱਚ ਤੋੜ ਭਰਾ ਚ।
ਡੂੰਘੇ ਚ ਪਾਣੀ ਭਰ।
ਹੁਣ ਮੈਗੀ ਜ਼ਿਆਦਾ ਨਹੀਂ ਉਹ ਹੈ ਓਏ, ਹਨਾ?
ਹੂੰ ਵਾਧੂ।
ਵਾਧੂ ਚੱਲ ਵੇ। ਉਹ ਕਿੱਧਰ ਘੁੰਮ ਗਿਆ ਕੰਮ। ਦੋ ਸੌ ਕੱਪੜੇ ਕੱਪੜੇ ਵੇਤੇ ਕਰੀ ਜੱਟ ਜਲਦੀ ਕਰਦੇ ਕਰ ਜਲਦੀ, ਥੱਲੇ ਲੱਗ ਗਿਆ ਤੜਕਾ।
ਹੋ ਗਿਆ।
ਬਸ।
ਇਹ ਪਤਾ ਕਿੰਨੀ ਆ? ਦਸ ਕਿਲੋ।
ਉਹ ਵੀ ਦੋਸਤੋ, ਪਾਣੀ 'ਚ ਮੱਛੀਆਂ ਤੈਰਦੀਆਂ। ਇਹਨੂੰ ਹੁਣ ਦਸ ਪੰਜ ਮਿੰਟ ਤੱਕ ਦੇਖਦੇ ਕੀ ਬਣਦਾ ਇਹਦਾ।
ਆਹ ਛੱਡ ਦੇ।
ਸਿੱਟ ਦੇ ਹੈਂ ਲੈ।
ਦੋ- ਦੋਸਤੋ, ਉਧਰੋਂ ਬਾਜਾਂ ਆਉਣ ਲੱਗ ਪਈਆਂ, ਕਹਿੰਦੇ ਬਣ ਗਈ।
ਮੈਗੀ ਬਣ ਗਈ।
ਹੂੰ। ਮੈਂ ਕੀ ਲੈ ਹਜੇ ਕਿੱਥੋਂ ਦੇ ਦੀ ਮੈਗੀ ਬਣਾਉਂ ਆਪ ਨਾਲ ਆ ਕੇ।
ਮੈਂ ਕਿਹਾ ਦੇ ਦੇ ਮੈਨੂੰ ਮੈਗੀ। ਮੈਂ ਪਹਿਲਾਂ ਤੈਨੂੰ ਬਣਾ ਕੇ ਦਿੰਦੀ, ਅੱਜ ਤੂੰ ਬਣਾ ਕੇ ਖਿਲਾ ਦੇ ਨਾ।
ਹੂੰ, ਅੱਛਾ।
ਤੇ ਨਹੀਂ ਬਈ।
ਹੂੰ।
ਹਾਂ, ਉਹ ਤਾਂ
ਤੇ ਉਹ ਵੀ ਦੋਸਤੋ, ਮੈਗੀ ਤਾਂ ਜਿਹੜੇ ਬਣਾਉਂਦੇ ਬਣਾਉਂਦੇ ਆਪਾਂ ਗਿਆ ਭਿੱਜ, ਹੋ ਗਿਆ ਬੁਰਾ ਹਾਲ। ਆਏ,
ਰਸੋਈ 'ਚ ਬਣਨਾ ਨਾ ਦਿਨਾਂ 'ਚ ਮੌਤ ਦਾ ਘਰ ਆ।
ਸਹੀ ਗੱਲ ਆ।
ਇਹ ਬੁੜੀਆਂ ਜੀ ਪਤਾ ਨਹੀਂ ਕਿੱਦਾਂ ਕੰਮ ਕਰ ਲੈਂਦੀਆਂ।
ਹੈਂ,
ਮੈਂ ਕਿਹਾ ਬੁੜੀਆਂ ਪਤਾ ਨਹੀਂ ਕਿੱਦਾਂ ਕੰਮ ਕਰ ਲੈਂਦੀਆਂ।
ਸਾਡਾ ਤਾਂ ਬੁਰਾ ਹਾਲ ਹੋ ਗਿਆ, ਮੈਂ ਤਾਂ ਭਿੱਜ ਗਿਆ ਉਹਦੇ। ਮੰਮੀ, ਮੈਗੀ ਪਾ ਦੋ ਤੇ ਬਣਾ ਦੋ ਤੇ ਖਾ ਲਓ। ਲੋ ਵੀ ਦੋਸਤੋ, ਮੰਨੂ ਜਿਹੜਾ ਝਾਕਦਾ ਪਿਆ ਟੇਢਾ ਮੇਢਾ, ਇਹਦੇ ਲੱਛਣ ਨਹੀਂ ਸਹੀ ਹੈਗੇ। ਏ
ਸ਼ੇਰ ਵਾਲਾ ਸ਼ੇਰ।
ਕਾਹਦੇ ਡਰਾਈ ਜਾਂਦੇ ਲੋਕਾਂ ਨੂੰ ਹੈ? ਕਾਹਦੇ ਡਰਾਉਣ ਦੇ ਇੰਨੇ ਜਾਣੇ ਦੇਖਦੇ ਆ, ਤੂੰ ਡਰਾਈ ਜਾਂਦਾ ਪਿਆ। ਹੁਣ ਤਾਂ ਬਾਬਾ ਭੁੱਖ ਲੱਗੀ, ਪਰੇ ਉਹ ਦੇਖ ਕੇ ਆਵਾਂ ਕਿੰਨਾ ਕੁ ਰਹਿ ਗਿਆ ਕਸਰ। ਬਸ ਪੰਜ ਕੁ ਮਿੰਟ ਹੋਰ, ਪੰਜ ਮਿੰਟ ਜ਼ਿਆਦਾ ਆ, ਦੋ ਮਿੰਟ ਲੱਗਣੇ ਦੋਸਤੋ ਹੋਰ।
ਪਹਿਲਾਂ ਵੀ ਦੋ ਮਿੰਟ ਗਿਆ ਸੀ ਖੜਿਆ।
ਪੈਕਟ ਤੇ ਤਾਂ ਦੋ ਮਿੰਟ ਲਿਖਿਆ ਹੁੰਦਾ ਵੀ ਦੋ ਮਿੰਟਾਂ 'ਚ ਪਹੁੰਚੀ, ਸਾਨੂੰ ਤਾਂ ਹੋ ਗਿਆ ਘੰਟਾ ਮੈਗੀ ਦੁਆਲੇ ਲੱਗਿਆ ਨੂੰ। ਐ ਮੈਨੂੰ ਹੋ ਹੀ ਗਿਆ ਘੰਟਾ ਲੱਗਿਆ ਨੂੰ।
ਜਾਂ ਸ਼੍ਰੀ ਤੋਂ ਜਾ ਕੇ ਆ।
ਹੈ ਹੂੰ ਸ਼੍ਰੀ ਸ਼੍ਰੀ ਨਗਰ ਕਮਰਾ ਬਲੌਗ ਦੇਖਦਾ ਹੁਣ, ਕਹਿੰਦਾ ਤੁਸੀਂ ਮੇਰੇ ਡੈਡੀ ਨਾਲ ਨਾਲ ਲਈ ਜਾਂਦੇ। ਹੂੰ ਉਹ ਵੀ ਦੋਸਤੋ, ਹਜੇ ਹੈਗੇ ਪੰਜ ਕੁ ਮਿੰਟ।
ਆ ਭਾਰ ਤੋੜਨ ਵਾਲੀ ਆ।
ਆਹੋ। ਵੇਟ ਕੋਈ ਵੀ ਚੀਜ਼ ਹੈ ਜਿੱਦਾਂ ਆਹ ਦੇਖੀ, ਜਿੱਦਾਂ ਆਹ ਦੇ। ਹੁਣ ਤੂੰ ਇਹਦਾ ਤੂੰ ਵੇਟ ਦੇਖਣਾ, ਇਹਨੂੰ ਤੇਰਾ ਦੇ।
ਇੱਕ ਮਿੰਟ, ਜ਼ੀਰੋ ਹੋ ਗਈ। ਲੋ ਵੀ, ਜਿਹੋ ਜੀ ਬਾਜ ਆਉਂਦੀ, ਮੈਨੂੰ ਲੱਗਦਾ ਥੱਲੇ ਲੱਗਣ ਲੱਗ ਪਈ ਆ, ਬਣ ਗਈ ਆ ਹੁਣ। ਹੁਣ ਹੋ ਗਈ ਰੈਡੀ ਓਏ, ਹੁਣ ਹੋ ਗਈ ਓਏ ਸਿੱਧੀ।
ਹਾਂ। ਰੁਕ ਜਾ ਇੱਕ ਮਿੰਟ।
ਰਹਿਣ ਦੀ ਅਜੇ ਮੈਂ ਕਹਿੰਦਾ।
ਹਾਂ, ਰੁਕ ਜਾ ਇੱਕ ਮਿੰਟ।
ਜਿਹੜੀ ਮੈਗੀ ਆ ਆਪਣੀ ਹੋ ਗਈ ਆ, ਮਨੂੰ ਹੋ ਗਈ ਤਿਆਰ ਓਏ, ਆ ਜਾ। ਮਨੂੰ ਹੋ ਗਈ ਆ ਰੈਡੀ ਓਏ, ਬਸ ਕਰ, ਥੱਲੇ ਲੱਗਣ ਲੱਗ ਪੈਣੀ ਹੁਣ।
ਕਰ ਦੇ ਬੰਦ।
ਹੈਂ?
ਬੰਦ ਕਰ ਦੇ।
ਲਓ ਵੀ ਦੋਸਤੋ, ਫਿਨਿਸ਼। ਲਿਆਓ ਜੀ ਪਰਾਤਾਂ, ਪਰਾਤਾਂ ਗਿਆ ਤਾਂ ਲਿਆਓ ਕੋਲੀਆਂ, ਉਹ ਪਲੇਟਾਂ, ਪਾਈਏ ਮੈਗੀ। ਚੱਕ ਵੀ ਮਿੱਤਰਾ, ਹੁਣ ਤਾਂ ਪੂਰੀ ਨਹੀਂ ਹੋਣੀ ਇਹ,
ਪੂਰੀ ਜੋੜੀ ਹੋਣੀ।
ਘਟ ਜਾਣੀ ਆ।
ਪਹਿਲੇ ਚ ਪਾ ਜੀ ਵੱਡੀ ਚ।
ਬਚਾਲੀ ਬਚਾਲੀ
ਚੱਲ ਮਾਮਾ ਕਿਹੜੇ ਹਿਸਾਬ ਨਾਲ ਆ। ਥੋੜੀ ਹੈ ਨਾ।
ਘਟ ਗਈ ਹੈ ਨਾ।
ਹੂੰ। ਜਾਣੇ ਵੀ ਆਪਾਂ ਤਿੰਨ ਆ ਯਾਰ।
ਤਿੰਨ ਜਣੇ ਆ ਯਾਰ, ਮੈਗੀ ਘੱਟ ਆ। ਰੋਟੀ ਚੱਕ ਲਾ, ਪੂਰੀ ਕਰ ਦਾਂਗੇ ਉਦਾਂ।
ਹੂੰ।
ਚੱਕ ਵੇ ਚੱਕ। ਲੋ ਜੀ, ਮੈਗੀ ਹੋ ਗਈ ਤਿਆਰ।
ਲਓ ਜੀ, ਹਜੇ ਫੇਰ ਵੀ ਥੋੜੀ ਬਣੀ ਆ ਪਰਾਤ ਦੇ।
ਤਰਾ ਚੱਲ ਚਲੀਏ, ਮੰਮੀ ਕੋਲ ਲੈ ਗਏ ਇਹਨੂੰ। ਆ ਪਾਉਣਾ ਮਸਾਲਾ ਜਿਹਾ ਉੱਤੇ
ਓਹੋ, ਚੱਲ ਹੁਣ ਪਾ ਲੈਂਦੇ ਆ।
ਹੁਣ ਪਾਉਂਦੇ ਆ ਜੇ ਪਾਉਣਾ ਹੋਇਆ ਤਾਂ। ਆ ਚੱਕ ਲਿਆ ਮੰਮੀ ਮੰਨੂ। ਲਓ ਜੀ, ਲੈ ਜੀ ਮੈਗੀ। ਮੰਨੂ ਰੋਟੀ ਵੀ ਲੈ ਜਾ, ਰੋਟੀ ਖਾਵਾਂਗੇ, ਮੈਗੀ ਦਾ ਮਜ਼ਾ ਵੱਖਰਾ ਹੀ ਆ। माता जी, ये देखो आपके लिए क्या लेकर आया हूँ।
ਹਾਏ ਹਾਏ, ਇਤਨੀ ਨਹੀਂ ਖਾਣੀ ਮੈਂ।
ਇੰਨੀ ਦੇਰ ਵੀ ਕੌਣ ਲੱਗਾ, ਨਹੀਂ ਤਾਂ ਬਣੀ ਆ।
ਹੈਂ?
ਹੂੰ ਸਕੀਮੀ ਬਹੁਤ ਮੰਮੀ ਨੂੰ ਤਾਂ।
ਮੈਗੀ ਬਣਾ ਕੇ ਲਿਆਇਆ।
ਹਾਂ, ਇਤਨੀ ਨਹੀਂ ਲੈਣੀ ਮੈਂ, ਇੰਨੀ ਦੇਰ ਕੌਣ ਲੱਗਾ ਨਹੀਂ।
ਹਾਂ ਮੈਂ।
ਦੇਖੋ ਦੇਖ, ਮੈਂ ਕਿਹਾ ਮਾਂ ਮੈਗੀ ਰਹਿੰਦੀ ਇੰਨੀ ਨਹੀਂ ਲੈਣੀ, ਕਹਿੰਦੀ। ਮੈਂ ਕਿਹਾ ਹੈ ਹੀ ਇੰਨੀ ਆ। ਹੂੰ
ਹਾਂ, ਇਹ ਹੌਲਾ ਦਾ ਟੁੱਟਾ ਜਿਹਾ ਸਾ ਪਲੇਟ ਚ ਰੱਖ ਕੇ ਲਿਆ।
ਲੈ ਬਾਬੇ ਨੂੰ ਕੀ ਹੋਇਆ ਆ? ਫੇਰ ਕੀ ਹੋਇਆ?
ਹੂੰ, ਉਹ ਵੀ।
ਆ ਜੀ ਮੰਨੂ ਦਾ, ਮੰਨੂ ਦਾ ਚਮਚ ਮੈਨੂੰ ਆ ਲੈ। ਹੂੰ। ਮਸਾਲਾ ਪਾ ਯਾਰ ਇੱਕ ਪੈਕਟ। ਮੰਨੂ ਮਸਾਲਾ ਪਾ, ਸੈੱਟ ਮਸਾਲਾ ਮੈਗੀ 'ਚ ਕਰੀਏ ਮਿਕਸ ਅਪ।
ਹਾਂ।
ਇੱਕ ਹੀ ਪੈਕਟ ਪਾਉਣਾ ਆਪਾਂ।
ਤੱਕ ਕੇ ਪਾਉਣਾ ਹੋਰ।
ਗਰਮੀ ਜ਼ਿਆਦੀ ਹੈ ਨਾ।
ਆਹੋ ਓਏ ਓਏ, ਇੱਕ ਜਗ੍ਹਾ ਛੱਡ ਤਾ ਸਾਰਾ।
ਇੱਦਾਂ ਹੀ ਡਿੱਗਦਾ।
ਉਹ ਬਸ ਕਰ ਓਏ।
ਬਸ। ਬਲੇਡ ਦੇ ਚਾਦਰ।
ਲੋ ਵੀ ਦੋਸਤੋ, ਹੁਣ ਅਸੀਂ ਖਾ ਲਈਏ ਮੈਗੀ, ਫਿਰ ਕਰਦੇ ਹਾਂ ਗੱਲ। ਤੁਸੀਂ ਵੀ ਬਣਾਓ ਤੇ ਖਾਓ। ਕੀ ਹੋਇਆ? ਸਾਰੇ ਜਾਣੇ ਬਣਾਓ ਤੇ ਖਾਓ ਮੈਗੀ।
ਮਿਰਚਾਂ ਦੇ ਕਿੰਨੀਆਂ।
ਦੋਸਤੋ, ਮੈਗੀ ਖਾ ਲਈ ਆ ਜੀ, ਕਹਿੰਦੇ ਢਿੱਡ ਭਰ ਗਿਆ, ਹੁਣ ਪੈ ਗਈ ਆ ਸੁਸਤੀ। ਅਜੇ ਕਾਫੀ ਮੈਗੀ ਬਚ ਗਈ ਸੀ ਤੇ ਏਦਾਂ ਆਪਾਂ ਬਲੌਗ ਦਾ ਕਰਦੇ ਐਂਡ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਬਲੌਗ ਨੂੰ ਦੱਬ ਕੇ ਤੇ ਏਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Love you all, thank you.
Bye bye.
Bye bye. ਸਿਰ ਲੱਗ ਪਿਆ ਦੋ, ਸਿਰ ਬਹੁਤ ਹੁੰਦਾ ਦੋਸਤੋ। ਦੋ ਗੋਲੀਆਂ ਅੱਗੇ ਖਾਧੀਆਂ, ਫੇਰ ਨਹੀਂ ਹਟਿਆ। ਹੁਣ ਮੇਰਾ ਇਰਾਦਾ ਮੈਂ ਥੋੜੀ ਰੈਸਟ ਕਰ ਲਵਾਂ, ਕੀ ਪਤਾ ਠੀਕ ਹੋ ਜਾਵੇ। ਬਾਕੀ love you all, thank you.